ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਅਕਾਲੀ ਸੁਧਾਰ ਲਹਿਰ ਦੇ ਆਗੂ ਪ੍ਰੇਮ ਸਿੰਘ chandumajra ਦੇ ਵਿੱਚ ਹੋਈ ਤੂੰ ਤੂੰ ਮੈਂ ਮੈਂ। ਕਿਸ ਕਾਰਨ ਹੋਈ ਇਹ ਤੂੰ ਤੂੰ ਮੈਂ ਮੈਂ? ਚੰਦੂਮਾਜਰਾ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਸਵਾਲ ਜਵਾਬ ਕਰਨੇ ਸ਼ੁਰੂ ਕਰ ਦਿੱਤੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਉਸ ਨੂੰ ਤਾੜਨਾ ਕੀਤੀ ਏ। ਤਾੜਨਾ ਕਰਨ ਤੋਂ ਬਾਅਦ ਉਹਨਾਂ ਨੂੰ ਸਜ਼ਾ ਲਗਾ ਦਿੱਤੀ ਏ। ਕਿਹੜੀ ਸਜ਼ਾ ਲਗਾਈ ਏ? ਚੰਦੂਮਾਜਰਾ ਨੂੰ ਅਲੱਗ ਸਜ਼ਾ ਲਗਾਈ ਗਈ ਹੈ, ਜੋ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਜੁੜਿਓ ਚੜ੍ਹਦੀ ਕਲਾ ਲਾਈਵ ਨਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਸ਼੍ਰੋਮਣੀ ਅਕਾਲੀ ਦਲ ਤੋਂ ਅਲੱਗ ਹੋਏ ਪ੍ਰੇਮ ਸਿੰਘ ਚੰਦੂਮਾਜਰਾ ਕਿਸੇ ਸਮੇਂ ਸੁਖਬੀਰ ਸਿੰਘ ਬਾਦਲ ਦੀ ਖੱਬੀ ਬਾਂਹ ਹੋਇਆ ਕਰਦੇ ਸੀ, ਲੇਕਿਨ ਕੱਲ੍ਹ ਜਿਵੇਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਤਲਬ ਹੋਏ ਤਾਂ ਚੰਦੂਮਾਜਰਾ ਤੇ ਸੁਖਬੀਰ ਸਿੰਘ ਬਾਦਲ ਨੇ ਇੱਕ ਦੂਜੇ ਨੂੰ ਸਤਿ ਸ੍ਰੀ ਅਕਾਲ ਵੀ ਨਹੀਂ ਕੀਤਾ। ਸੋ ਅਕਾਲੀ ਸੁਧਾਰ ਲਹਿਰ ਦੇ ਆਗੂ ਸਾਰੇ ਦੇ ਸਾਰੇ ਇੱਕ ਸਾਈਡ ਤੇ ਬੈਠੇ ਰਹੇ ਔਰ ਸੁਖਬੀਰ ਸਿੰਘ ਬਾਦਲ ਇੱਕ ਸਾਈਡ ਤੇ ਬੈਠਾ ਰਿਹਾ, ਜਿਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ, ਗਿਆਨੀ Harpreet Singh ਤੇ ਹੋਰ ਜਿਹੜੇ ਕਿ ਪੰਥਕ ਧਿਰਾਂ ਦੇ ਲੋਕ ਸੀ, ਉਹਨਾਂ ਦੇ ਵੱਲੋਂ ਜੋ ਕੱਲ੍ਹ ਸਭ ਕੁਝ ਦੇਖਿਆ ਜਾ ਰਿਹਾ ਸੀ। ਔਰ ਜਿਵੇਂ ਹੀ ਸੁਖਬੀਰ ਸਿੰਘ ਬਾਦਲ ਤੇ ਅਕਾਲੀ ਲੀਡਰਾਂ ਦੇ ਮਸਲੇ ਦੇ ਖਿਲਾਫ ਫੈਸਲਾ ਸੁਣਾਉਣਾ ਸ਼ੁਰੂ ਕੀਤਾ ਤਾਂ ਵਨ ਬਾਈ ਵਨ ਨਾਮ ਲੈ ਕੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੇ ਕੋਲ ਪਹਿਲਾਂ ਸਭ ਜਿਹੜੇ ਗੁਨਾਹ ਹੋਏ ਸੀ ਉਹਨਾਂ ਬਾਰੇ ਪੁੱਛਿਆ ਗਿਆ ਤਾਂ ਸੁਖਬੀਰ ਸਿੰਘ ਬਾਦਲ ਨੇ ਸਾਰੇ ਗੁਨਾਹ ਕਬੂਲੇ। ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਦੀ ਵਾਰੀ ਆਈ। ਸੁਖਦੇਵ ਸਿੰਘ ਢੀਂਡਸਾ ਨੇ ਵੀ ਸਾਰੇ ਗੁਨਾਹ ਕਬੂਲੇ। ਦੂਸਰੇ ਪਾਸੇ ਚੰਦੂਮਾਜਰਾ ਨੂੰ ਜਦੋਂ ਪੁੱਛਿਆ ਗਿਆ ਤਾਂ ਚੰਦੂਮਾਜਰਾ ਨੇ ਗੁਨਾਹ ਕਬੂਲਣ ਤੋਂ ਇਨਕਾਰ ਕਰ ਦਿੱਤਾ ਕਿ ਮੈਨੂੰ ਬਿਲਕੁਲ ਜਿਹੜੇ ਮੇਰੇ ਇਹ ਬਿਆਨ ਨਹੀਂ, ਨਾ ਹੀ ਮੈਂ ਕਦੇ ਇਹਨਾਂ ਜੋ ਉਸ ਸਮੇਂ ਦੁਰਘਟਨਾਵਾਂ ਹੋਈਆਂ ਨੇ, ਨਾ ਹੀ ਮੈਨੂੰ ਪਤਾ ਤੇ ਨਾ ਹੀ ਮੈਨੂੰ ਇਸ ਬਾਰੇ ਕੋਈ ਪੁੱਛ ਦੱਸ ਕੀਤੀ ਗਈ। ਸੋ ਮੈਂ ਉਹਨਾਂ ਸਾਰੇ ਘਟਨਾਵਾਂ ਦੇ ਵਿੱਚੋਂ ਬਾਹਰ ਹਾਂ। ਲੇਕਿਨ ਜਿਵੇਂ ਹੀ ਉਹ ਆਪਣੀ ਉਂਗਲ ਕਰਕੇ ਗੱਲ ਕਰ ਰਹੇ ਸੀ ਤਾਂ ਗਿਆਨੀ Harpreet Singh ਤੇ ਗਿਆਨੀ ਰਘਬੀਰ ਸਿੰਘ ਨੇ ਤਾੜਨਾ ਕਰਦੇ ਹੋਏ ਕਿਹਾ ਕਿ ਉਂਗਲ ਥੱਲੇ ਕਰੋ, ਉਂਗਲ ਨਾਲ ਗੱਲ ਨਹੀਂ ਕਰਨੀ, ਉਂਗਲ ਥੱਲੇ ਕਰਕੇ ਗੱਲ ਕਰੋ। ਔਰ ਚੰਦੂਮਾਜਰਾ ਨੂੰ ਜਿਹੜਾ ਕਿ ਫਿਰ ਸਜ਼ਾ ਸੁਣਾਈ ਗਈ। ਚੰਦੂਮਾਜਰਾ ਨੂੰ ਕਿਹਾ ਕਿ ਤੁਸੀਂ ਸਾਰੀ ਸੰਗਤ ਦੇ ਸਾਹਮਣੇ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਆਪਣਾ ਜਿਹੜਾ ਗੁਨਾਹ ਕਬੂਲੋ ਔਰ ਜਿਹੜਾ ਤੁਹਾਡਾ ਬਿਆਨ ਹੈ ਵੀ ਉਹ ਤੁਹਾਡਾ ਬਿਆਨ ਨਹੀਂ ਹੈ। ਸੋ ਉਹਨਾਂ ਦੇ ਬਿਆਨ ਨੂੰ ਲੈ ਕੇ ਉਹਨਾਂ ਨੇ ਉਹ ਮਾਫੀ ਵੀ ਮੰਗੀ ਔਰ ਉਹਨਾਂ ਨੇ ਕਿਹਾ ਕਿ ਮੈਂ ਅਕਾਲੀ ਸੁਧਾਰ ਲਹਿਰ ਦੇ ਵਿੱਚ ਔਰ ਅਕਾਲੀ ਦਲ ਨੂੰ ਜਿਹੜਾ ਕਿ ਇਕਜੁੱਟ ਹੋਣਾ ਵੇਖਣਾ ਚਾਹੁੰਦਾ। ਔਰ ਚੰਦੂਮਾਜਰਾ ਤੇ ਜਥੇਦਾਰਾਂ ਨੇ ਉਹਨਾਂ ਨੂੰ ਫਿਰ ਇਹੀ ਸਜ਼ਾ ਸੁਣਾਈ ਕਿ ਸਿਰਫ ਆਪਣੇ ਲਾਗੇ ਜਿਹੜੇ ਗੁਰਦੁਆਰਾ ਸਾਹਿਬ ਨੇ, ਸ੍ਰੀ ਕੇਸਗੜ੍ਹ ਸਾਹਿਬ ਜਾਂ ਹੋਰ, ਉੱਥੇ ਜਾ ਕੇ ਤੁਸੀਂ ਝਾੜੂ ਦੀ ਸੇਵਾ, ਜੋੜਿਆਂ ਦੀ ਸੇਵਾ ਕਰੋ, ਜਿਹੜਾ ਕਿ ਤੁਸੀਂ ਬਿਲਕੁਲ ਸੱਚੇ ਜੇ। ਔਰ ਚੰਦੂਮਾਜਰਾ ਬਾਕੀ ਲੀਡਰਾਂ ਨੂੰ ਅਲੱਗ ਹੋ ਗਏ, ਜਿਹੜੇ ਕਿ ਬਾਕੀਆਂ ਨੂੰ ਸਾਰਿਆਂ ਨੂੰ ਸਜ਼ਾਵਾਂ ਲਗਾਈਆਂ ਗਈਆਂ ਔਰ ਚੰਦੂਮਾਜਰਾ ਇਕੱਲੇ ਐਸੇ ਲੀਡਰ ਸੀ ਜਿਨ੍ਹਾਂ ਨੂੰ ਸਜ਼ਾ ਨਹੀਂ ਲਗਾਈ ਗਈ, ਸਿਰਫ ਆਪਣੇ ਨੇੜੇ ਦੇ ਗੁਰਦੁਆਰਾ ਸਾਹਿਬ ਵਿੱਚ ਜੋੜੇ ਸਾਫ਼ ਕਰਨ ਦੀ ਸੇਵਾ ਲਗਾਈ ਗਈ ਹੈ। ਚੰਦੂਮਾਜਰਾ ਤੇ ਜਥੇਦਾਰਾਂ ਦੇ ਵਿੱਚ ਜੋ ਤੂੰ ਤੂੰ ਮੈਂ ਮੈਂ ਹੋਈ ਕੱਲ੍ਹ, ਉਹ ਬਹੁਤ ਹੀ ਹਾਸੋਹੀਣ ਸੀ ਔਰ ਬਹੁਤ ਹੀ ਦੇਖਣਯੋਗ ਸੀ। ਚੰਦੂਮਾਜਰਾ ਨੇ ਜਥੇਦਾਰਾਂ ਨੂੰ ਸਪਸ਼ਟ ਹੋ ਕੇ ਕਿਹਾ ਕਿ ਮੇਰਾ ਕੋਈ ਬਿਆਨ ਨਹੀਂ ਹੈ ਔਰ ਨਾ ਹੀ ਮੈਂ ਕਦੇ ਬਿਆਨ ਦਿੱਤਾ ਹੈ।